ਨਮਸਕਾਰ, DainikSavera TV ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਇੱਕ ਵੱਡੀ ਖਬਰ ਤੁਹਾਨੂੰ ਦੇਣ ਜਾ ਰਹੇ ਹਾਂ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ Kuldeep Singh Gargaj ਨੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦ ਲਈ ਹੈ। ਕੱਲ ਇਹ ਮੀਟਿੰਗ ਹੋਏਗੀ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਕੱਲ ਕਾਰਜਕਾਰਨੀ ਦੀ ਇੱਕ ਮੀਟਿੰਗ ਸੱਦੀ ਗਈ ਹੈ, ਜਿਸ ਦੇ ਬਾਅਦ ਪ੍ਰਧਾਨਗੀ ਕੌਣ, ਇਸ ਵਾਰ ਪ੍ਰਧਾਨ ਕੌਣ ਹੋਏਗਾ ਅਕਾਲੀ ਦਲ ਦਾ, ਇਸ ਦਾ ਫੈਸਲਾ ਵੀ ਹੋ ਜਾਏਗਾ। ਪਹਿਲਾਂ ਡੈਲੀਗੇਟਸ ਨੂੰ ਚੁਣਿਆ ਜਾਏਗਾ, ਉਸ ਤੋਂ ਬਾਅਦ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਏਗਾ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਇਹ ਮੀਟਿੰਗ ਬਹੁਤ ਅਹਿਮ ਹੈ। ਇਸ ਮੀਟਿੰਗ ਦੇ ਦੌਰਾਨ ਕੀ ਫੈਸਲਾ ਲਿਆ ਜਾਂਦਾ ਹੈ, ਇਸ ਮੀਟਿੰਗ ਦੇ ਦੌਰਾਨ ਕੀ ਫੈਸਲਾ ਲਿਆ ਜਾਂਦਾ ਹੈ, ਇਹ ਵੀ ਬਹੁਤ ਅਹਿਮ ਗੱਲ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੇ ਹੀ ਪੰਜ ਮੈਂਬਰੀ ਕਮੇਟੀ ਬਣਾਈ ਸੀ, ਜਿਸ ਨੂੰ ਅਕਾਲੀ ਦਲ ਦੀ ਭਰਤੀ ਯਾਨੀ ਪੁਨਰਗਠਨ ਵਾਸਤੇ ਜਿਹੜੀ ਭਰਤੀ ਹੋਣੀ ਸੀ ਉਹਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਲੇਕਿਨ ਇਸ ਦੌਰਾਨ ਅਕਾਲੀ ਦਲ ਵੱਲੋਂ ਭਰਤੀ ਸ਼ੁਰੂ ਕਰ ਦਿੱਤੀ ਗਈ ਔਰ 25 ਲੱਖ ਤੋਂ ਜ਼ਿਆਦਾ ਮੈਂਬਰ ਜੋੜਨ ਦਾ ਦਾਅਵਾ ਕੀਤਾ ਗਿਆ ਕਿ ਉਹਨਾਂ ਨੇ 25 ਲੱਖ ਮੈਂਬਰ ਜੋੜ ਲਏ ਨੇ। ਔਰ ਦੂਜੇ ਪਾਸੇ ਜਿਹੜੀ ਪੰਜ ਮੈਂਬਰੀ ਕਮੇਟੀ ਰਹਿ ਗਈ ਸੀ, ਹਾਲਾਂਕਿ ਇਹ ਸੱਤ ਮੈਂਬਰੀ ਕਮੇਟੀ ਸੀ, ਲੇਕਿਨ ਉਸ ਦੇ ਵਿੱਚ ਦੋ ਮੈਂਬਰ ਜਾਣ ਤੋਂ ਬਾਅਦ ਇਹ ਪੰਜ ਮੈਂਬਰੀ ਕਮੇਟੀ ਰਹਿ ਗਈ ਸੀ ਔਰ ਪੰਜ ਮੈਂਬਰੀ ਆਪਣੇ ਕੰਮ 'ਚ ਲੱਗੀ ਹੋਈ ਹੈ ਔਰ ਉਹ ਲਗਾਤਾਰ ਭਰਤੀ ਕਰਦੀ ਜਾ ਰਹੀ ਹੈ। ਔਰ ਉਸ ਭਰਤੀ ਦਾ ਕੀ ਹੁਣ ਲਾਭ ਹੋਏਗਾ ਜਾਂ ਉਸ ਭਰਤੀ ਨੂੰ ਕਿੱਥੇ ਜੋੜਿਆ ਜਾਏਗਾ, ਇਹ ਵੀ ਇੱਕ ਵੱਡਾ ਸਵਾਲ ਹੈ। ਤੇ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਿਹੜੇ ਕਾਰਜਕਾਰੀ ਜਥੇਦਾਰ ਨੇ Kuldeep Singh Gargaj, ਉਹਨਾਂ ਨੇ ਜਿਹੜੀ ਕੱਲ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਹੈ, ਉਸ ਦੇ ਵਿੱਚ ਕੀ ਫੈਸਲਾ ਹੁੰਦਾ ਹੈ, ਇਹ ਵੀ ਬਹੁਤ ਅਹਿਮ ਸਵਾਲ ਹੈ। ਔਰ ਇਸ ਵੇਲੇ ਇਹ ਦੋਵੇਂ ਮੀਟਿੰਗਾਂ ਨੂੰ, ਕਿਉਂਕਿ ਕੱਲ ਹੀ ਉਹ ਮੀਟਿੰਗ ਜਿਹੜੀ ਕਾਰਜਕਾਰਨੀ ਦੀ ਮੀਟਿੰਗ ਹੈਗੀ ਹੈ ਅਕਾਲੀ ਦਲ ਦੀ, ਉਹ ਹੋਣ ਜਾ ਰਹੀ ਹੈ, ਜਿਸ ਦੇ ਇਸ ਵੇਲੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ ਔਰ ਇਧਰ ਕਾਰਜਕਾਰੀ ਜਥੇਦਾਰ ਨੇ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦੀ ਇੱਕ ਮੀਟਿੰਗ ਸੱਦੀ ਗਈ ਹੈ ਔਰ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦੀ ਗਈ ਹੈ ਅਤੇ ਦੂਜੇ ਪਾਸੇ ਚੰਡੀਗੜ੍ਹ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਮੌਜੂਦਾ ਹੈਗਾ ਉਸ ਦੀ ਕਾਰਜਕਾਰਨੀ ਦੀ ਮੀਟਿੰਗ ਸੱਦੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਅਤੇ DainikSavera ਦੇ ਡਿਪਟੀ ਐਡੀਟਰ ਪ੍ਰਵਿੰਦਰ ਵਰਿਆਣਾ ਜੁੜ ਰਹੇ ਨੇ, ਸਿੱਖ ਮਾਮਲਿਆਂ ਦੇ ਮਾਹਰ ਨੇ ਔਰ ਇਹਨਾਂ ਤੋਂ ਪੂਰੀ ਡਿਟੇਲ ਲੈਣੇ ਆ ਕਿ ਇਸ ਮੀਟਿੰਗ ਨੂੰ ਕਿਵੇਂ ਦੇਖਦੇ ਨੇ। ਜੀ ਵਰਿਆਣਾ ਜੀ।
ਦੇਖੋ ਰਾਣਾ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਇਹ Kuldeep Singh Gargaj ਦੀ ਇਹ ਪਹਿਲੀ ਮੀਟਿੰਗ ਜਿਹੜੀ ਆ ਉਹਨਾਂ ਸੱਦੀ ਆ ਸਿੰਘ ਸਾਹਿਬਾਨ ਦੀ, ਔਰ ਇਹਦੇ ਵਿੱਚ ਜਿੱਥੇ ਇਹ ਸ਼ਾਮਲ ਹੋਣਗੇ ਉੱਥੇ ਹੈੱਡ ਗ੍ਰੰਥੀ ਦੇ ਤੌਰ ਦੇ ਉੱਤੇ ਸ਼ਾਇਦ ਗਿਆਨੀ ਰਘਬੀਰ ਸਿੰਘ ਵੀ ਇਸ ਮੀਟਿੰਗ ਵਿੱਚ ਸ਼ਾਮਲ ਹੋ ਸਕਦੇ ਨੇ, ਕਿਉਂਕਿ
ਫੜ ਕੇ ਰੱਖ ਦੋ ਮਾਈਕ।
ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਤੇ ਦਮਦਮਾ ਆਪਣੇ ਅਨੰਦਪੁਰ ਸਾਹਿਬ ਦੇ ਇਹ ਪੱਕੇ ਜਥੇਦਾਰ ਦੇ ਤੌਰ ਦੇ ਉੱਤੇ ਇਹ ਕੰਮ ਕਰ ਰਹੇ ਨੇ, ਤੇ ਟੇਕ ਸਿੰਘ ਧਨੌਲਾ ਜਿਹੜੇ ਨੇ ਦਮਦਮਾ ਸਾਹਿਬ ਦੇ ਜਥੇਦਾਰ ਨੇ।
ਜਥੇਦਾਰ ਨੇ ਜੀ।
ਹੁਣ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਆ ਔਰ ਉਹਦੇ ਵਿੱਚ ਪੰਜ ਸਿੰਘ ਸਾਹਿਬਾਨ ਜਿਹੜੇ ਆ ਉਹ ਸ਼ਾਮਲ ਕਰਨ ਲਈ ਇੱਕ ਹੈੱਡ ਗ੍ਰੰਥੀ ਜਿਹੜੇ ਆ ਦਰਬਾਰ ਸਾਹਿਬ ਦੇ, ਉਹਨਾਂ ਨੂੰ ਵੀ ਬੁਲਾਇਆ ਜਾਂਦਾ ਆ।
ਜੀ।
ਔਰ ਹੁਣ ਇਹਦੇ ਵਿੱਚ ਕਿਉਂਕਿ ਸਭ ਤੋਂ ਵੱਡਾ ਮਸਲਾ ਜਿਹੜਾ ਇਸ ਸਮੇਂ ਚੱਲ ਰਿਹਾ ਆ ਉਹ ਭਰਤੀ ਨੂੰ ਲੈ ਕੇ ਚੱਲ ਰਿਹਾ, ਜਿਹੜੀ ਪਿਛਲੇ ਜਥੇਦਾਰਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀ ਔਰ ਉਹਦੇ ਵਿੱਚ ਕਈ ਸਿੱਖ ਸੰਸਥਾਵਾਂ ਨੇ ਸ਼ਿਕਾਇਤ ਕੀਤੀ ਸੀ ਜਥੇਦਾਰ ਕੁਲਦੀਪ ਸਿੰਘ ਹੁਣਾਂ ਨੂੰ ਕਿ ਜਿਹੜੀ ਭਰਤੀ ਹੋ ਰਹੀ ਆ ਇਹ ਕਮੇਟੀ ਕਰ ਰਹੀ ਆ ਔਰ ਇਹ ਬਾਗੀ ਧੜਾ ਜਿਹੜਾ ਆ ਇਹ ਇਹਦੇ ਨਾਲ ਲੈ ਕੇ ਅਕਾਲ ਤਖਤ ਸਾਹਿਬ ਦਾ ਨਾਂ ਇਸਤੇਮਾਲ ਹੋ ਰਿਹਾ ਆ। ਔਰ ਕਿਉਂਕਿ ਅਕਾਲ ਤਖਤ ਸਾਹਿਬ ਇਕੱਲੇ ਇੱਕ ਅਕਾਲੀ ਦਲ ਦਾ ਨਹੀਂ ਆ, ਇੱਥੇ ਕਈ ਅਕਾਲੀ ਦਲ ਜਿਹੜੇ ਜਿਵੇਂ ਹੁਣੇ ਹੀ ਅਕਾਲੀ ਦਲ ਬਣਿਆ ਵਾਰਿਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦਾ, ਫਿਰ ਅਕਾਲੀ ਦਲ ਅੰਮ੍ਰਿਤਸਰ ਹੈ, ਸੋ ਅਕਾਲੀ ਦਲ 1920 ਹੈ। ਔਰ ਇਸ ਤਰੀਕੇ ਨਾਲ ਸਾਰਿਆਂ ਸ਼ਿਕਾਇਤ ਇਹ ਕੀਤੀ ਸੀ ਕਿ ਇਹ ਇੱਕੋ ਅਕਾਲੀ ਦਲ ਲਈ ਅਕਾਲ ਤਖਤ ਸਾਹਿਬ ਦਾ ਨਾਂ ਇਸਤੇਮਾਲ ਨਹੀਂ ਹੋ ਸਕਦਾ। ਸ਼ਾਇਦ ਹੋ ਸਕਦਾ ਇਸ ਮਾਮਲੇ ਦੇ ਉੱਤੇ ਜਿਹੜੀ ਇਹਨਾਂ ਦਾ ਵਿਚਾਰ ਉਸ ਇਕੱਤਰਤਾ ਦੇ ਵਿੱਚ ਹੋਵੇਗਾ। ਜੀ।
ਵਰਿਆਣਾ ਜੀ, ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਜਿਹੜੀ ਕੱਲ ਅਕਾਲੀ ਦਲ ਨੇ ਮੀਟਿੰਗ ਕਾਰਜਕਾਰਨੀ ਦੀ ਸੱਦੀ ਹੋਈ ਹੈ ਚੰਡੀਗੜ੍ਹ ਦੇ ਵਿੱਚ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ, ਤੇ ਕੱਲ ਹੀ ਸਿੰਘ ਸਾਹਿਬਾਨਾਂ ਨੇ ਦੀ ਮੀਟਿੰਗ ਹੋਣ ਜਾ ਰਹੀ ਹੈ, ਇਹ ਦੋਵੇਂ ਮੀਟਿੰਗਾਂ ਦਾ ਆਪਸ ਦੇ ਵਿੱਚ ਕੋਈ ਕਨੈਕਸ਼ਨ ਹੈ ਜਾਂ ਨਹੀਂ?
ਦੇਖੋ, ਕੱਲ ਜਿਹੜੀ ਅਕਾਲੀ ਦਲ ਨੇ ਮੀਟਿੰਗ ਸੱਦੀ ਆ ਉਹਦੇ ਵਿੱਚ ਸਿਰਫ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਦਾ ਪ੍ਰੋਗਰਾਮ ਅਨਾਉਂਸ ਹੋਣਾ ਉਹਦੇ ਵਿੱਚ, ਔਰ ਉਹ ਸ਼ਾਇਦ ਵਿਸਾਖੀ ਤੋਂ ਪਹਿਲਾਂ ਜਿਹੜਾ ਆ ਉਹ ਪ੍ਰੋਗਰਾਮ ਦੇ ਸਕਦੇ ਆ। ਔਰ ਉਹਦੇ ਲਈ ਉਹਨਾਂ ਕੱਲ ਇਹ ਐਲਾਨ ਕਰਨਗੇ ਕਿ ਕਿਸ ਤਰੀਕ ਨੂੰ ਜਿਹੜੇ ਆ ਜਿੰਨੇ ਨਵੇਂ ਡੈਲੀਗੇਟ ਚੁਣੇ ਗਏ ਨੇ ਪੂਰੇ ਪੰਜਾਬ ਦੇ ਵਿੱਚ ਅਕਾਲੀ ਦਲ ਦੇ, ਉਹਨਾਂ ਦੀ ਮੀਟਿੰਗ ਹੋਏਗੀ ਔਰ ਉਹਦੇ ਵਿੱਚ ਪ੍ਰਧਾਨ ਦੀ ਜਿਹੜੀ ਆ ਚੋਣ ਹੋਵੇਗੀ। ਔਰ ਇਹ ਵੀ ਹੋ ਸਕਦਾ ਕਿ ਕੌਣ-ਕੌਣ ਜਿਹੜਾ ਆ ਪ੍ਰਧਾਨਗੀ ਦਾ ਉਮੀਦਵਾਰ ਦੇ ਤੌਰ ਦੇ ਉੱਤੇ ਵਿੱਚ ਉੱਥੇ ਉਤਾਰਿਆ ਜਾਂਦਾ, ਜਾਂ ਇਕੱਲੇ ਸੁਖਬੀਰ ਸਿੰਘ ਬਾਦਲ ਹੀ ਆਉਂਦੇ ਆ ਜਾਂ ਕੋਈ ਹੋਰ ਬਣਦਾ ਆ, ਉਹਦੇ ਵਿੱਚ ਹੋਏਗਾ। ਲੇਕਿਨ ਫਿਲਹਾਲ ਜੇਕਰ ਕਹੀਏ ਕਿ ਸਿੰਘ ਸਾਹਿਬਾਨ ਦੀ ਇਕੱਤਰਤਾ ਉਧਰ ਹੋ ਰਹੀ ਆ, ਇੱਧਰ ਅਕਾਲੀ ਦਲ ਦੀ ਮੀਟਿੰਗ ਹੋ ਰਹੀ ਆ, ਤੇ ਅਜੇ ਤੱਕ ਕੋਈ ਵੀ ਸੰਭਾਵਨਾ ਨਜ਼ਰ ਨਹੀਂ ਆਉਂਦੀ ਕਿ ਇਸ ਮੀਟਿੰਗ ਨਾਲ ਤੇ ਉਸ ਮੀਟਿੰਗ ਦਾ ਕੋਈ ਸਬੰਧ ਨਜ਼ਰ ਆਉਂਦਾ ਹੋਵੇ। ਜੀ।
ਜੀ, ਉਹੀ ਬਸ ਇਹੀ ਥੋੜੀ ਸਮਝਣ ਵਾਲੀ ਗੱਲ ਸੀਗੀ ਜਿਹੜੀ ਕਿ ਕਿਉਂਕਿ ਕੱਲ ਹੀ ਅਚਾਨਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਸਿੰਘ ਸਾਹਿਬਾਨਾਂ ਦੀ ਮੀਟਿੰਗ ਸੱਦ ਲਈ ਜਾਂਦੀ ਹੈ ਤੇ ਉਸੇ ਦਿਨ ਕਾਰਜਕਾਰਨੀ ਦੀ ਮੀਟਿੰਗ ਹੈਗੀ ਸ਼੍ਰੋਮਣੀ ਅਕਾਲੀ ਦਲ ਦੀ, ਤੇ ਇਹ ਦੋਵੇਂ ਦਾ ਆਪਸ ਦੇ ਵਿੱਚ ਕੋਈ ਯਾਨੀ ਇਹ ਮੰਨ ਕੇ ਚੱਲਿਆ ਜਾਵੇ ਕਿ ਜਿਹੜੀ ਸਿੰਘ ਸਾਹਿਬਾਨ ਦੀ ਮੀਟਿੰਗ ਹੈ ਉਹ ਪੂਰੀ ਤਰ੍ਹਾਂ ਨਾਲ ਧਾਰਮਿਕ ਹੋਵੇਗੀ, ਯਾਨੀ ਪੰਥਕ ਹੋਵੇਗੀ।
ਜੀ, ਕਿਉਂਕਿ ਹਮੇਸ਼ਾ ਹੀ ਜਿਹੜਾ ਆ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਵੀ ਇਕੱਤਰਤਾ ਹੁੰਦੀ ਆ, ਉਹਦਾ ਵੀ ਪਹਿਲੋਂ ਅਕਾਲ ਤਖਤ ਸਾਹਿਬ ਦੇ ਸੈਕਟਰੀਏਟ ਦੇ ਵਿੱਚ ਜਿਹੜਾ ਆ ਏਜੰਡਾ ਤੈਅ ਹੁੰਦਾ ਆ ਔਰ ਉਸ ਏਜੰਡੇ ਦੇ ਤਹਿਤ ਹੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਕੀਤੀ ਜਾਂਦੀ ਆ। ਔਰ ਇਹਦੇ ਤੇ ਵੀ ਕਿਉਂਕਿ ਇਹ ਨਹੀਂ ਕਹਿ ਸਕਦੇ ਕਿ ਧਾਰਮਿਕ ਹੋਏਗੀ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਉੱਤੇ ਜਿਹੜੇ ਆ ਰਾਜਨੀਤਿਕ ਫੈਸਲੇ ਵੀ ਪਿਛਲੇ ਕੁਝ ਸਮਿਆਂ 'ਚ ਹੋਣ ਲੱਗੇ ਨੇ ਔਰ ਹੋ ਸਕਦਾ ਕਿਸੇ ਰਾਜਨੀਤਿਕ ਫੈਸਲੇ ਨੂੰ ਲੈ ਕੇ ਜਿਹੜੀ ਆ ਉਹ ਇਕੱਤਰਤਾ ਹੋ ਰਹੀ ਹੋਵੇ, ਕਿਉਂਕਿ ਅਜੇ ਤੱਕ ਇਹ ਗੱਲ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਇਹ ਇਕੱਤਰਤਾ ਕਿਸ ਸਬੰਧ ਵਿੱਚ ਰੱਖੀ ਗਈ ਆ ਔਰ ਹੋ ਸਕਦਾ ਇਹਦੇ ਵਿੱਚ ਕੋਈ ਭਰਤੀ ਨੂੰ ਲੈ ਕੇ ਕੋਈ ਵੱਡਾ ਐਲਾਨ ਜਿਹੜਾ ਆ ਜਥੇਦਾਰ Kuldeep Singh Gargaj ਕਰ ਸਕਦੇ ਨੇ।
ਜੀ, ਸ਼ੁਕਰੀਆ ਵਰਿਆਣਾ ਸਾਹਿਬ, ਸ਼ੁਕਰੀਆ। ਇਹ ਸਨ ਮੇਰੇ ਸਹਿਯੋਗੀ ਪ੍ਰਵਿੰਦਰ ਵਰਿਆਣਾ, ਜਿਹੜੇ ਇਸ ਮੀਟਿੰਗ ਦੇ ਕੀ ਮਾਇਨੇ ਹੋ ਸਕਦੇ ਨੇ ਇਸ ਬਾਰੇ ਦੱਸ ਰਹੇ ਸਨ, ਲੇਕਿਨ ਉਹਨਾਂ ਨੇ ਇਸ ਗੱਲ ਤੋਂ ਥੋੜਾ ਗੁਰੇਜ਼ ਕੀਤਾ ਹੈ ਕਿ ਇਸ ਮੀਟਿੰਗ ਦਾ ਅਕਾਲੀ ਦਲ ਦੀ ਮੀਟਿੰਗ ਦੇ ਟਾਈਮ ਤੇ ਸੱਦੇ ਜਾਣਾ ਦਾ ਕੋਈ ਆਪਸ 'ਚ ਸੰਬੰਧ ਹੋ ਸਕਦਾ ਹੈ, ਲੇਕਿਨ ਕਿਉਂਕਿ ਜਦੋਂ ਵੀ ਸਿੰਘ ਸਾਹਿਬਾਨ ਦੀ ਮੀਟਿੰਗ ਸੱਦੀ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ, ਹਾਲਾਂਕਿ Kuldeep Singh Gargaj ਹਜੇ ਕਾਰਜਕਾਰੀ ਜਥੇਦਾਰ ਹੀ ਨੇ ਔਰ ਉਹਨਾਂ ਨੇ ਹੀ ਇਹ ਮੀਟਿੰਗ ਸੱਦੀ ਹੈ, ਤੇ ਉਸ ਦੇ ਵਿੱਚ ਜਿਹੜੇ ਗਿਆਨੀ ਰਘਬੀਰ ਸਿੰਘ ਸੀਗੇ ਉਹਨਾਂ ਦਾ ਵੀ ਉੱਥੇ ਹੋਣਾ, ਕਿਉਂਕਿ ਉਹ ਹੈੱਡ ਗ੍ਰੰਥੀ ਨੇ ਹੁਣ ਦਰਬਾਰ ਸਾਹਿਬ ਦੇ, ਤੇ ਉਹ ਵੀ ਉੱਥੇ ਹੋਣਗੇ, ਜਿਵੇਂ ਕਿ ਵਰਿਆਣਾ ਜੀ ਨੇ ਕਿਹਾ ਸੀਗਾ ਕਿ ਉਹ ਵੀ ਉੱਥੇ ਹੋਣਗੇ। ਤੇ ਇਸ ਮੀਟਿੰਗ ਦੇ ਵਿੱਚ ਹੁਣ ਕੀ ਰਿਜ਼ਲਟ ਨਿਕਲਦਾ ਹੈ, ਇਸ ਮੀਟਿੰਗ ਤੋਂ ਬਾਅਦ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੈ ਉੱਤੇ ਕੀ ਅਸਰ ਪੈਂਦਾ ਹੈ ਔਰ ਜੋ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ ਉਸ ਦੇ ਲਈ ਅਗਲਾ ਕੀ ਹੁਕਮ ਹੁੰਦਾ ਹੈ, ਇਹ ਵੱਡੇ ਸਵਾਲ ਨੇ ਜਿਹੜੇ ਕੱਲ ਦੋਵੇਂ ਮੀਟਿੰਗਾਂ ਤੋਂ ਬਾਅਦ ਸਾਹਮਣੇ ਆ ਸਕਦੇ ਨੇ।